ਇਹ ਹੈ ਸਾਡਾ ਪੰਜਾਬ। ਚਾਰੇ ਧਰਮਾਂ ਦੇ ਲੀਡਰ ਸਾਹਿਬਾਨ ਦਰਗਾਹ ਦਾ ਨੀਂਹ ਪੱਥਰ ਰੱਖਣ ਲਈ ਇਕੱਠੇ ਪਹੁੰਚੇ ਤੇ ਫਿਰ ਲੋਕਾਂ ਨੂੰ ਵੀ ਕਰਤੀ ਇਹ ਅਪੀਲ ਕਿ ਸਾਰੇ ਪੰਜਾਬ 'ਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋ ਗਏ ਇਸ ਵੀਡੀਓ ਦੇ ਚਰਚੇ। ਜੀ ਹਾਂ, ਪੰਜਾਬ ਦਾ ਹੀ ਇਹ ਇੱਕ ਸਨਸਨੀਖੇਜ਼ ਮਾਮਲਾ ਹੈਗਾ ਆ। ਮਾਮਲਾ ਨਹੀਂ ਕਹਿ ਸਕਦੇ, ਇੱਕ ਸਟੋਰੀ ਤੁਹਾਨੂੰ ਕਹਾਂਗੇ, ਸਟੋਰੀ ਹੈਗੀ ਆ ਜਿਹਨੂੰ ਸੁਣ ਕੇ ਤੁਹਾਡੇ ਮਨਾਂ ਦੇ ਵਿੱਚ ਵੀ ਇਹਨਾਂ ਸਾਰਿਆਂ ਪ੍ਰਤੀ ਜਿਹੜਾ ਹੈਗਾ ਪਿਆਰ ਹੋਰ ਵੱਧ ਜਾਵੇਗਾ। ਮਾਮਲਾ ਇਹ ਹੋਇਆ ਏ ਤੇ ਇੱਕ ਦਰਗਾਹ ਦਾ ਨੀਂਹ ਪੱਥਰ ਰੱਖਣਾ ਜਾਣਾ ਸੀ, ਉਹਦੇ ਵਿੱਚ ਜਿਨ੍ਹਾਂ ਨੇ ਰੱਖਣਾ ਸੀ ਉਹਨਾਂ ਵੱਲੋਂ ਚਾਰੇ ਧਰਮਾਂ ਦੇ ਲੋਕਾਂ ਨੂੰ, ਜਿਹੜੇ ਉਹਨਾਂ ਦੇ ਆਗੂ ਗਏ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੱਥੀਂ ਜਿਹੜਾ ਹੈਗਾ ਇਸ ਦਰਗਾਹ ਦਾ ਨੀਂਹ ਪੱਥਰ ਰਖਵਾਇਆ, ਤਾਂ ਕਿ ਮਾਨਵਤਾ ਦੀ ਭਲਾਈ ਲਈ, ਉਹ ਸਾਂਝੀਵਾਲਤਾ ਦੇ ਸੰਦੇਸ਼ ਦੇਣ ਲਈ ਇਹ ਵੀਡੀਓ ਉਹਨਾਂ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਹੈ। ਤੇ ਜਿਹੜੇ ਕੁਝ ਲੋਕ ਇਹਨਾਂ ਦੇ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਉੱਤੇ ਵੀ ਤਗੜੀ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ, ਕਿਉਂਕਿ ਜਦੋਂ ਚਾਰੇ ਧਰਮਾਂ ਦੇ ਲੋਕ ਇਕੱਠੇ ਇੱਕ ਦਰਗਾਹ ਦਾ ਨੀਂਹ ਪੱਥਰ ਰੱਖਣ ਲਈ, ਉਹਨੂੰ ਬਣਾਉਣ ਲਈ ਇਕੱਠੇ ਪਹੁੰਚੇ ਨੇ, ਉਹ ਨਾਲ ਦੇ ਨਾਲ ਨੀਂਹ ਪੱਥਰ ਰੱਖ ਕੇ ਲੋਕਾਂ ਨੂੰ ਸੰਦੇਸ਼ ਦਿੰਦੇ ਪਏ ਨੇ ਕਿ ਅਸੀਂ ਹਮੇਸ਼ਾ ਰਲ ਮਿਲ ਕੇ ਹੀ ਰਹਿਣਾ ਹੈਗਾ ਆ। ਇਹ ਭਾਰਤ ਏ, ਇਹ ਪੰਜਾਬ ਹੈ, ਜਿੱਥੇ ਕਿ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਹਾਂ ਔਰ ਇਕੱਠੇ ਹੀ ਰਵਾਂਗੇ, ਖਾਣਾ ਪੀਣਾ ਹਰ ਕੁਝ ਇਕੱਠਾ ਹੀ ਕਰਾਂਗਾ। ਇਹ ਸੰਦੇਸ਼ ਦਿੱਤਾ। ਸੁਣ ਲਓ ਤੁਸੀਂ ਆਪ ਹੀ ਵੀਡੀਓ ਨੂੰ ਦੇਖ ਕੇ।
ਬਹੁਤ ਹੀ ਪਿਆਰੇ ਵਕੀਲ ਸਾਹਿਬ ਨਈਮ ਖਾਨ ਜੀ, ਜੋ ਮਨੁੱਖਤਾ ਦੇ ਭਲੇ ਲਈ, ਇਕੱਲੇ ਮੁਸਲਮਾਨ ਭਾਈਚਾਰੇ ਲਈ ਨਹੀਂ, ਮਨੁੱਖਤਾ ਦੇ ਭਲੇ ਲਈ ਕੰਮ ਕਰਦੇ ਆ ਤੇ ਸ਼ਹਿਰ ਦੇ ਵਿੱਚ ਇਹਨਾਂ ਦੇ ਬੜੇ ਕਾਰਜ ਕੀਤੇ ਆ ਜਿਹੜੇ ਮਨੁੱਖਤਾ ਦੇ ਭਲੇ ਲਈ। ਕਿਸੇ ਤਰ੍ਹਾਂ ਦਾ ਵੀ ਕਿਸੇ ਦਾ ਗਰੀਬ ਦਾ ਕੇਸ ਹੋਵੇ, ਜਿੱਥੋਂ ਇਹ ਪੈਸੇ ਕੋਈ ਨਹੀਂ ਲੈਂਦਾ। ਤੇ ਸੋ ਇਹਨਾਂ ਦੇ ਪਿਤਾ ਜੀ ਦੀ ਜੋ ਦਿਲੀ ਖਾਹਿਸ਼ ਸੀ ਵੀ ਅਸੀਂ ਜਿਹੜਾ ਖੁਦਾ ਦਾ ਘਰ ਬਣਾਉਣਾ, ਤੇ ਸੋ ਇਹਨੇ ਅੱਲਾ ਦਾ ਘਰ ਦਾ ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਆ। ਸੋ ਸਮੁੱਚੇ ਭਾਈਚਾਰੇ ਨੂੰ ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਗੱਲ ਇਹ ਹੁੰਦੀ ਹੈ ਵੀ ਚਾਹੇ ਕਿਸੇ ਵੀ ਕਮਿਊਨਿਟੀ ਦਾ, ਕਿਸੇ ਵੀ ਭਾਈਚਾਰੇ ਦਾ ਕੋਈ ਵੀ, ਦੇਖੋ, ਜਿੱਥੇ ਉਹ ਪ੍ਰੇਮ ਪਿਆਰ ਮਿਲੇ, ਨਫ਼ਰਤ ਦੀ ਭਾਵਨਾ ਨਾ ਹੋਵੇ, ਪ੍ਰੇਮ ਪਿਆਰ ਮਿਲੇ। ਦੇਖੋ, ਧਰਮ ਨਫ਼ਰਤ ਨਹੀਂ ਸਿਖਾਉਂਦਾ। ਜੋ ਮਾੜੇ ਸ਼ਰਾਰਤੀ ਅਨਸਰ ਵਿੱਚ ਵੜ ਜਾਂਦੇ ਆ, ਚਾਹੇ ਉਹ ਕਿਸੇ ਕਮਿਊਨਿਟੀ ਦੇ ਵਿੱਚ ਹੋਣ, ਚਾਹੇ ਸਿੱਖ ਹੋਣ, ਮੁਸਲਮਾਨ ਹੋਣ, ਹਿੰਦੂ ਹੋਣ, ਚਾਹੇ ਈਸਾਈ ਹੋਣ। ਦੇਖੋ, ਬੰਦਾ ਗੰਦਾ ਹੋ ਸਕਦਾ, ਧਰਮ ਕੋਈ ਗੰਦਾ ਨਹੀਂ। ਧਰਮ ਸਾਰੇ ਪਵਿੱਤਰ ਆ। ਕੋਈ ਧਰਮ ਜਿਹੜਾ ਉਹ ਜ਼ੁਲਮ ਕਰਨਾ ਨਹੀਂ ਸਿਖਾਉਂਦਾ। ਸਾਰੇ ਧਰਮ ਪਵਿੱਤਰ ਆ। ਬੰਦਾ ਮਾੜਾ ਹੁੰਦਾ, ਉਹ ਜਦੋਂ ਕੋਈ ਵੀ ਵਿਸ਼ੇਸ਼ ਧਰਮ ਦੇ ਵਿੱਚੋਂ ਕੋਈ ਵੀ ਬੰਦਾ ਮਾੜਾ ਕਰਮ ਕਰਦਾ ਤੇ ਉਹ ਜਦੋਂ ਫਿਰ ਐਂਡ ਨੂੰ ਜਿਹੜਾ ਚੋਰ ਆ, ਉਹ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਇੱਕ ਨਾ ਇੱਕ ਦਿਨ ਚੋਰ ਨੇ ਫੜ ਹੋ ਜਾਣਾ ਹੁੰਦਾ। ਬਿਲਕੁਲ ਦੇਖੋ, ਜਲੰਧਰ ਦੇ ਵਿੱਚ ਤਾਂ ਵੈਸੇ ਵੀ ਸਾਰੀਆਂ ਕਮਿਊਨਿਟੀਆਂ ਨੂੰ ਦੇਖੋ, ਚਾਹੇ ਕੋਈ ਕਮਿਊਨਿਟੀ ਆ, ਸਾਰਿਆਂ ਦਾ ਆਪਸ ਵਿੱਚ ਬੜਾ ਪ੍ਰੇਮ ਆ। ਸੋ ਅੱਜ ਵੀ ਦੇਖੋ, ਹਿੰਦੂ ਭਾਈਚਾਰੇ ਦੇ ਲੀਡਰ ਵੀ ਆਏ ਆ, ਮੁਸਲਮ ਭਾਈਚਾਰਾ ਚਲੋ ਸਾਰਾ ਸਾਡਾ ਇਕੱਠਾ ਹੈ ਹੀ ਹੈ, ਸਿੱਖ ਲੀਡਰ ਵੀ ਆਏ ਆ ਤੇ ਈਸਾਈ ਧਰਮ ਵਾਲੇ ਵੀ ਆਏ ਆ, ਠੀਕ ਆ ਨਾ। ਸਾਰੇ ਸਮੁੱਚੀ ਦੇਖੋ, ਚਾਹੇ ਕੋਈ ਵੀ ਧਰਮ ਵਰਗ, ਸਾਰੇ ਸਾਰੇ ਜਾਣੇ ਪ੍ਰੇਮ ਪਿਆਰ ਦੇ ਨਾਲ ਆ ਕੇ ਸਾਰੇ ਇਕੱਤਰ ਹੋਏ ਆ ਇੱਕ ਮੰਚ ਦੇ ਉੱਤੇ। ਤੇ ਸੋ ਮੈਂ ਤਾਂ ਇਹ ਬਾਹਰ ਦੇਖੋ, ਬਾਹਰ ਵੀ ਇਹ ਗੱਲ ਕਹਿੰਦਾ, ਦੇਖੋ ਵਿਦੇਸ਼ਾਂ ਦੇ ਵਿੱਚ ਸਾਰੇ ਇਕੱਠੇ ਆ। ਵਿਦੇਸ਼ਾਂ ਦੇ ਵਿੱਚ ਦੁਨੀਆ ਆਪਣੇ ਕੰਮ ਨਾਲ ਮਤਲਬ ਰੱਖਦੀ ਆ, ਸਿਰਫ ਆਪਣਾ ਕਾਰੋਬਾਰ ਕਰਦੀ ਹੈ ਤਾਂ ਆ ਕੇ ਕਾਰੋਬਾਰ ਤੋਂ ਆਪਣੇ ਜਿਸ ਦਿਨ ਸੈਟਰਡੇ ਸੰਡੇ ਨੂੰ ਵਿਹਲੇ ਹੁੰਦੇ, ਉਸ ਦਿਨ ਚਾਹੇ ਗੁਰੂ ਘਰ ਆ, ਚਾਹੇ ਮੰਦਰ ਮਸਜਿਦ, ਉਸ ਦਿਨ ਜਾਂਦੇ ਆ।
ਅੱਜ ਇੱਕ ਬਹੁਤ ਹੀ ਇਸ ਸੁਭਾਗੇ ਦਿਹਾੜੇ ਦੇ ਉੱਤੇ ਸਮੁੱਚੇ ਪੰਜਾਬ ਚੋਂ, ਖਾਸ ਕਰਕੇ ਜਲੰਧਰ ਦੇ ਵਿੱਚੋਂ ਇੱਕ ਬਹੁਤ ਹੀ ਖੂਬਸੂਰਤ ਸੁਨੇਹਾ ਨਾ ਕੇਵਲ ਸਾਰੇ ਹਿੰਦੁਸਤਾਨ ਨੂੰ ਪਰ ਪੂਰੀ ਦੇਸ਼ ਦੁਨੀਆ ਨੂੰ ਗਿਆ ਹੈ ਕਿ ਜਿਹੜਾ ਧਰਮ ਹੈ ਉਹ ਹਮੇਸ਼ਾ ਆਪਸੀ ਭਾਈਚਾਰਾ, ਪਿਆਰ, ਸਤਿਕਾਰ ਤੇ ਪ੍ਰੇਮ ਦਾ ਸੁਨੇਹਾ ਦਿੰਦਾ ਹੈ। ਤੇ ਅੱਜ ਉਹਦੇ ਮੱਦੇਨਜ਼ਰ ਸਾਡੇ ਬਹੁਤ ਹੀ ਸਤਿਕਾਰਯੋਗ ਖਾਨ ਪਰਿਵਾਰ ਵੱਲੋਂ ਅੱਜ ਮੁਸਲਿਮ ਕਾਲੋਨੀ ਦੇ ਵਿੱਚ ਜਿਹੜੀ ਮਸਜਿਦ ਦਾ ਨੀਂਹ ਪੱਥਰ ਰਖਾਇਆ ਗਿਆ, ਉਹ ਸਾਡੇ ਸਾਰੇ ਹੀ ਧਰਮਾਂ ਦੇ ਉੱਚੇ ਜਿਹੜੇ ਗੁਰੂ ਹੈਗੇ ਆ, ਜਿਹੜੇ ਉਹਨਾਂ ਦੇ ਪਾਸਟਰ ਸਾਹਿਬਾਨ ਨੇ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਹੱਥੋਂ ਰਖਾਇਆ ਗਿਆ। ਇਹ ਸੁਨੇਹਾ ਜਿਹੜਾ ਹੈਗਾ ਹੈ, ਇਹ ਨਾ ਕੇਵਲ ਸਿਰਫ ਜਲੰਧਰ ਦੇ ਵਾਸੀਆਂ ਵਾਸਤੇ, ਦੁਨੀਆ ਦੇ ਵਾਸੀਆਂ ਵਾਸਤੇ, ਕਿ ਭਾਵੇਂ ਉਹ ਗੁਰਦੁਆਰਾ ਸਾਹਿਬ ਹੋਵੇ, ਮੰਦਿਰ ਹੋਵੇ, ਮਸਜਿਦ ਹੋਵੇ, ਗਿਰਜਾ ਘਰ ਹੋਵੇ, ਉੱਥੋਂ ਸੁਨੇਹਾ ਸਿਰਫ ਇੱਕੋ ਹੀ ਨਿਕਲਦਾ ਹੈ, ਉਹ ਆਪਸੀ ਭਾਈਚਾਰੇ ਦਾ ਤੇ ਪ੍ਰੇਮ ਦਾ। ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜੀ ਵੱਲੋਂ ਸਮੁੱਚੇ ਜਿਹੜੇ ਇੱਥੇ ਲੋਕ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਨ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਡੇ ਜਿਹੜੇ ਧਾਰਮਿਕ ਗੁਰੂ ਹੈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੱਕੋ ਮੰਚ ਤੇ ਇਕੱਠੇ ਹੋ ਕੇ ਜਿਹੜਾ ਤੁਸੀਂ ਸੁਨੇਹਾ ਦੇਸ਼ ਦੁਨੀਆ ਦੇ ਵਿੱਚ ਦਿੱਤਾ ਹੈ, ਉਹ ਬਹੁਤ ਵੱਡਾ ਸੁਨੇਹਾ ਹੈ ਤੇ ਬਹੁਤ ਬਹੁਤ ਉਹਦਾ ਧੰਨਵਾਦ।
ਮੈਂ ਕੋਸ਼ਿਸ਼ ਕਰਦਾ ਹਾਂ ਕਿ ਆਪਾਂ ਇੱਕ ਭਾਈਚਾਰਕ ਸਾਂਝ ਜਿਸ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹਨੂੰ ਵਧਾ ਸਕੀਏ। ਹਰ ਇੱਕ ਤਕਰੀਬਨ, ਚਾਹੇ ਅਸੀਂ ਹਿੰਦੂ ਸਮਾਜ ਦੇ ਜਲਸਿਆਂ 'ਚ ਜਾਂਦੇ ਹਾਂ, ਚਾਹੇ ਸਿੱਖ ਸਮਾਜ ਦੇ ਜਲਸਿਆਂ 'ਚ ਜਾਂਦੇ ਹਾਂ ਜਾਂ ਕਿਸੇ ਵੀ ਪ੍ਰੋਗਰਾਮ ਦੇ ਸਮਾਗਮ ਦੇ ਵਿੱਚ ਅਸੀਂ ਜਾਂਦੇ ਹਾਂ, ਇੱਕ ਜਿਹੜੀ ਮਿਸਾਲ ਹੈ ਉਹ ਜ਼ਰੂਰ ਦਿੱਤੀ ਜਾਂਦੀ ਹੈ। ਉਹ ਮਿਸਾਲ ਹੈ ਸਾਈਂ ਮੀਆਂ ਮੀਰ ਜੀ ਦੀ। ਉਸ ਮਿਸਾਲ ਨੇ ਇੰਨਾ ਕੁ ਇੰਸਪਾਇਰਡ ਹੋਇਆ ਮੈਂ ਉਸ ਮਿਸਾਲ ਤੋਂ ਕਿ ਹਰ ਇੱਕ ਸਮਾਗਮ ਦੇ ਵਿੱਚ ਉਸ ਟਾਈਮ ਗੁਰੂ ਸਾਹਿਬ ਨੇ ਇੱਕ ਇੱਦਾਂ ਦਾ ਪੈਗਾਮ ਦੇ ਦਿੱਤਾ ਪੂਰੀ ਆਵਾਮ ਨੂੰ, ਪੂਰੀ ਦੁਨੀਆ ਨੂੰ ਬਲਕਿ, ਕਿ ਇੱਕ ਐਸੀ ਭਾਈਚਾਰਕ ਸਾਂਝ ਅਸੀਂ ਦੇਣ ਜਾ ਰਹੇ ਹਾਂ ਜਿਹੜੀ ਬਸਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਉਹ ਜਿਹੜੀ ਹਰਮੰਦਰ ਸਾਹਿਬ ਦੀ ਨੀਹਾਂ ਦੇ ਵਿੱਚ ਰਹੇਗੀ। ਉਸ ਭਾਈਚਾਰਕ ਸਾਂਝ ਨੂੰ ਦੁਬਾਰਾ ਤੋਂ ਅਸੀਂ ਜਗਾਉਣ ਲਈ, ਭਾਰਤ ਦੇ ਵਿੱਚ ਜੋ ਨਫ਼ਰਤ ਦਾ ਮਾਹੌਲ ਬਣਿਆ ਉਸ ਨੂੰ ਖਤਮ ਕਰਨ ਵਾਸਤੇ ਇੱਕ ਨਵੀਂ ਪਹਿਲ, ਅਸੀਂ ਉਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਹਰਮੰਦਰ ਸਾਹਿਬ ਦੀ ਜਿਹੜੀ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ, ਉਸ ਨੀਂਹ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਅਸੀਂ ਆਹ ਜਿਹੜੀ ਸੰਗਤਾਂ ਹੈਗੀਆਂ, ਬਾਬਾ ਜੀ ਬੈਠੇ ਆ, ਸਾਡੇ ਸੰਤ ਜੀ ਬੈਠੇ ਆ, ਲਖਵੀਰ ਜੀ, ਹੋਰ ਰਾਜ ਮਸੀਹ ਜੀ ਆਏ ਸੀਗੇ, ਸਾਰੇ ਧਰਮਾਂ ਦੇ, ਹਿੰਦੂ ਧਰਮ ਤੋਂ ਵੀ ਸਾਡੇ ਲੀਡਰ ਸਾਹਿਬਾਨ ਆਏ ਸੀ, ਦਲਿਤ ਸਮਾਜ ਤੋਂ ਵੀ ਸਾਡੇ ਲੀਡਰ ਸਾਹਿਬਾਨ ਆਏ ਸੀ। ਮੈਂ ਸਾਰਿਆਂ ਨੂੰ ਬੁਲਾ ਕੇ, ਜਲੰਧਰ ਸ਼ਹਿਰ ਦੀਆਂ ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਸੀਗੀਆਂ, ਉਹਨਾਂ ਸਾਰਿਆਂ ਨੂੰ ਬੁਲਾ ਕੇ ਇਹ ਜਿਹੜਾ ਕੰਮ ਹੈ ਉਹਨਾਂ ਦੇ ਹੱਥੋਂ ਕਰਾ ਕੇ ਅਸੀਂ ਉਸ ਯਾਦ ਨੂੰ ਤਾਜ਼ਾ ਕਰਨ ਦਾ ਕੰਮ ਕੀਤਾ ਹੈ, ਤਾਂ ਜੋ ਇਹ ਮੈਸੇਜ ਜਿਹੜਾ ਹੈ ਜਲੰਧਰ ਇਹਦਾ ਜਿਹੜਾ ਆਗੂ ਬਣ ਜੇ ਇਸ ਮੈਸੇਜ ਦਾ ਪੂਰੇ ਹਿੰਦੁਸਤਾਨ ਵਾਸਤੇ, ਜਿਹੜੇ ਲੋਕ ਨਫ਼ਰਤ ਫੈਲਾ ਰਹੇ ਆ ਉਹਨਾਂ ਦੇ ਮੂੰਹ ਤੇ ਜਿਹੜੀ ਹੈ ਉਹ ਇੱਕ ਕਰਾਰਾ ਜਿਹੜੀ ਹੈ ਚਪੇੜ ਦਾ ਕੰਮ ਕਰੇ ਕਿ ਨਹੀਂ, ਇਹ ਪੰਜਾਬ ਦੀ ਧਰਤੀ ਹੈ, ਇਹ ਹਮੇਸ਼ਾ ਨਫ਼ਰਤ ਦੇ ਖਿਲਾਫ ਲੜੀ ਹੈ ਤੇ ਇਹ ਲੜਾਈ ਜਿਹੜੀ ਹੈ ਅਸੀਂ ਇਸ ਤੋਂ ਫਿਰ ਸਟਾਰਟ ਕਰ ਰਹੇ ਹਾਂ ਨਫ਼ਰਤ ਦੇ ਖਿਲਾਫ।